ਹਾਲੇਲੂਇਆ, ਹਾਲੇਲੂਇਆ। ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ, ਤੁਹਾਡੀ ਮਹਿਮਾ ਕਰਦੇ ਹਾਂ ਪ੍ਰਭੂ, ਤੁਹਾਡੀ ਵਡਿਆਈ ਕਰਦੇ ਹਾਂ ਮੇਰੇ ਪਿਤਾ, ਅੱਜ ਦੇ ਦਿਨ ਲਈ, ਅੱਜ ਦੇ ਸਮੇਂ ਲਈ ਮੇਰੇ ਪਿਤਾ। ਤੁਸੀਂ ਹੋ ਜੋ ਰੋਜ਼ ਸਵੇਰ ਨੂੰ ਸਾਨੂੰ ਜ਼ਿੰਦਾ ਉਠਾਉਂਦੇ ਹੋ ਮੇਰੇ ਪਿਤਾ ਪਰਮੇਸ਼ਵਰ, ਔਰ ਮਿੱਠੀ ਨੀਂਦ ਦਿੰਦੇ ਹੋ ਮੇਰੇ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ, ਤੁਹਾਡੀ ਸ਼ੁਕਰਗੁਜ਼ਾਰੀ ਕਰਦੇ ਹਾਂ ਇੱਕ ਇੱਕ ਚੀਜ਼ ਦੇ ਲਈ ਮੇਰੇ ਪਿਤਾ, ਅੱਜ ਦੇ ਸਮੇਂ ਲਈ, ਇਹ ਘੜੀਆਂ ਲਈ, ਇਹ ਪਲਾਂ ਲਈ, ਇਹਨਾਂ ਸਾਹਾਂ ਦੇ ਲਈ ਮੇਰੇ ਪਿਤਾ, ਤੁਹਾਡੀ ਬਣਾਈ ਹੋਈ ਕੁਦਰਤ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਇਸ ਆਕਸੀਜਨ ਦੇ ਲਈ ਮੇਰੇ ਪਰਮੇਸ਼ਵਰ ਜੋ ਰੋਜ਼ ਤੁਸੀਂ ਸਾਨੂੰ ਦਿੰਦੇ ਹੋ ਮੇਰੇ ਪਿਤਾ, ਔਰ ਇਸ ਵਾਤਾਵਰਨ ਦੇ ਲਈ ਮੇਰੇ ਪ੍ਰਭੂ ਜੋ ਸੁੰਦਰ ਵਾਤਾਵਰਨ ਤੁਸੀਂ ਸਾਨੂੰ ਦਿੱਤਾ ਹੈ ਮੇਰੇ ਪਿਤਾ, ਇਸ ਪੇੜ, ਇਸ ਪੌਦਿਆਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ, ਜੋ ਤੁਸੀਂ ਬਣਾਏ ਮੇਰੇ ਪਿਤਾ ਸਾਡੇ ਲਈ ਮੇਰੇ ਪਰਮੇਸ਼ਵਰ। ਇਹਨਾਂ ਨਦੀਆਂ ਲਈ, ਇਹਨਾਂ ਨਹਿਰਾਂ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਰਮੇਸ਼ਵਰ, ਕਿਉਂਕਿ ਪ੍ਰਭੂ ਤੁਸੀਂ ਸਾਡੀ ਇੱਕ ਇੱਕ ਲੋੜ ਨੂੰ ਪੂਰਾ ਕੀਤਾ ਹੈ ਮੇਰੇ ਪਿਤਾ। ਤੁਹਾਡੀ ਬਣਾਈ ਹੋਈ ਕੁਦਰਤ ਮੇਰੇ ਪਰਮੇਸ਼ਵਰ ਮਹਾਨ ਹੈ ਮੇਰੇ ਪ੍ਰਭੂ, ਸੁੰਦਰ ਹੈ ਪ੍ਰਭੂ ਤੁਹਾਡੀ ਬਣਾਈ ਹੋਈ ਕੁਦਰਤ ਮੇਰੇ ਪਿਤਾ। ਮੇਰੇ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ ਪ੍ਰਭੂ ਜੋ ਤੁਸੀਂ ਸਾਨੂੰ ਜ਼ਿੰਦਾ ਰੱਖਿਆ ਹੈ, ਬੱਚਿਆਂ ਨੂੰ ਸਲਾਮਤ ਰੱਖਿਆ ਹੈ ਪ੍ਰਭੂ, ਔਰ ਸਾਨੂੰ ਬਲ ਦਿੱਤਾ ਹੈ ਪ੍ਰਭੂ, ਤਾਂ ਜੋ ਅਸੀਂ ਤੁਹਾਡੇ ਕੰਮਾਂ ਨੂੰ ਕਰ ਸਕੀਏ ਮੇਰੇ ਪਿਤਾ। ਹਰ ਰੋਜ਼ ਤੁਸੀਂ ਆਪਣੇ ਵਚਨ ਦੇ ਨਾਲ ਮੇਰੇ ਪ੍ਰਭੂ ਸਾਨੂੰ ਭਰਦੇ ਹੋ, ਔਰ ਹਰ ਰੋਜ਼ ਆਪਣੇ ਵਚਨ ਦੇ ਨਾਲ ਸਾਨੂੰ ਨਵੀਂ ਤਾਕਤ ਦਿੰਦੇ ਹੋ, ਨਵਾਂ ਜ਼ੋਰ ਦਿੰਦੇ ਹੋ ਮੇਰੇ ਪ੍ਰਭੂ। ਅੱਜ ਮੇਰੇ ਪਰਮੇਸ਼ਵਰ ਤੁਸੀਂ ਆਪਣੇ ਵਚਨ ਦੀ ਸਾਮਰਥ ਦੇ ਨਾਲ ਮੇਰੇ ਪਰਮੇਸ਼ਵਰ ਸਾਤੋਂ ਸ਼ੈਤਾਨ ਨੂੰ ਹਰਵਾਉਣਾ ਚਾਹੁੰਦੇ ਹੋ ਮੇਰੇ ਪਿਤਾ, ਕਿਉਂਕਿ ਤੁਹਾਡੇ ਵਚਨਾਂ ਵਿੱਚ ਤਾਕਤ ਹੈ ਮੇਰੇ ਪਿਤਾ, ਤੁਹਾਡੇ ਵਚਨਾਂ ਵਿੱਚ ਸਾਮਰਥ ਹੈ ਮੇਰੇ ਪ੍ਰਭੂ। ਔਰ ਤੁਸੀਂ ਕਿਹਾ ਹੈ ਆਪਣੇ ਵਚਨ ਦੇ ਵਿੱਚ ਮੇਰੇ ਪਰਮੇਸ਼ਵਰ, ਯਸ਼ਾਇਆ ਦੀ ਪੁਸਤਕ ਮੇਰੇ ਪਿਤਾ ਉਹਦਾ ਚੁਰੰਜਾ ਅਧਿਆਇ ਉਹਦੀ ਸਤਾਰਾਂ ਆਇਤ ਵਿੱਚ ਕਿ ਹਰ ਹਥਿਆਰ ਜੋ ਤੇਰੇ ਵਿਰੁੱਧ ਬਣਾਇਆ ਗਿਆ ਹੈ ਨਿਕੰਮਾ ਹੋਵੇਗਾ। ਅੱਜ ਮੇਰੇ ਪਰਮੇਸ਼ਵਰ ਤੁਸੀਂ ਇਸ ਵਚਨ ਦੇ ਅਨੁਸਾਰ ਆਪਣੇ ਲੋਕਾਂ ਦੇ ਅੱਗੇ ਜੋ ਸ਼ੈਤਾਨ ਨੇ ਹਥਿਆਰ ਬਣਾਏ ਹੋਏ ਨੇ, ਅੱਜ ਉਹਨਾਂ ਨੂੰ ਤੋੜਨ ਜਾ ਰਹੇ ਹੋ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਤੁਸੀਂ ਵਚਨ 'ਚ ਕਿਹਾ ਹੈ ਕਿ ਤੁਹਾਡੀ ਲੜਾਈ ਲਹੂ ਅਤੇ ਮਾਂਸ ਦੇ ਨਾਲ ਨਹੀਂ ਹੈ ਮੇਰੇ ਪਿਤਾ, ਬਲਕਿ ਉਹ ਅੰਧਘੋਰ ਦੀਆਂ ਤਾਕਤਾਂ, ਸ਼ੈਤਾਨੀ ਤਾਕਤਾਂ ਦੇ ਨਾਲ ਹੈ ਮੇਰੇ ਪਿਤਾ। ਅੱਜ ਦਾ ਤੁਹਾਡਾ ਇਹ ਵਚਨ ਮੇਰੇ ਪਿਤਾ ਸਾਨੂੰ ਸ਼ੈਤਾਨ ਦੇ ਹਥਿਆਰਾਂ ਨੂੰ ਤੋੜਨ ਵਿੱਚ ਮਦਦ ਕਰੇਗਾ ਮੇਰੇ ਪਿਤਾ। ਅੱਜ ਦਾ ਤੁਹਾਡਾ ਇਹ ਵਚਨ ਸਾਨੂੰ ਨਵਾਂ ਬਲ, ਨਵੀਂ ਤਾਕਤ ਦੇਵੇਗਾ ਮੇਰੇ ਪਿਤਾ। ਅੱਜ ਦਾ ਤੁਹਾਡਾ ਇਹ ਵਚਨ ਮੇਰੇ ਪ੍ਰਭੂ ਸਾਡੇ ਘਰਾਂ ਪਰਿਵਾਰਾਂ ਵਿੱਚ ਵੱਡੇ ਛੁਟਕਾਰਿਆਂ ਨੂੰ ਲੈ ਕੇ ਆਵੇਗਾ ਮੇਰੇ ਪਿਤਾ ਪਰਮੇਸ਼ਰ। ਤੁਸੀਂ ਕਿਹਾ ਹੈ ਮੇਰੇ ਪਿਤਾ ਪਰਮੇਸ਼ਰ ਵਚਨ ਵਿੱਚ ਕਿ ਹਰ ਹਥਿਆਰ ਜੋ ਤੇਰੇ ਵਿਰੋਧ ਵਿੱਚ ਬਣਾਇਆ ਗਿਆ ਹੈ ਉਹ ਨਿਕੰਮਾ ਹੋਵੇਗਾ ਮੇਰੇ ਪ੍ਰਭੂ। ਅੱਜ ਪਰਮੇਸ਼ਵਰ ਇਸ ਵਚਨ ਦੀ ਤਾਕਤ ਦੇ ਨਾਲ ਮੇਰੇ ਪਿਤਾ, ਕਿਉਂਕਿ ਤੁਸੀਂ ਵਚਨ 'ਚ ਕਿਹਾ ਹੈ ਕਿ ਤੁਹਾਡਾ ਵਚਨ ਦੋ ਧਾਰੀ ਤਲਵਾਰ ਹੈ ਮੇਰੇ ਪਿਤਾ। ਅੱਜ ਇਸ ਵਚਨ ਦੀ ਤਾਕਤ ਦੇ ਨਾਲ ਮੇਰੇ ਪ੍ਰਭੂ ਅਸੀਂ ਸ਼ੈਤਾਨ ਦੇ ਸਾਰੇ ਹਥਿਆਰਾਂ ਨੂੰ ਤੋੜਦੇ ਹਾਂ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਹਰ ਉਹ ਹਥਿਆਰ ਮੇਰੇ ਪ੍ਰਭੂ ਜੋ ਸ਼ੈਤਾਨ ਨੇ ਮੇਰੇ ਪਿਤਾ ਪਰਿਵਾਰਾਂ ਦੇ ਵਿਰੋਧ ਵਿੱਚ ਬਣਾਇਆ ਹੈ, ਘਰਾਂ ਦੇ ਵਿਰੋਧ ਵਿੱਚ ਬਣਾਇਆ ਹੈ ਮੇਰੇ ਪਿਤਾ, ਬੱਚਿਆਂ ਦੇ ਵਿਰੋਧ ਵਿੱਚ ਬਣਾਇਆ ਹੈ ਮੇਰੇ ਪ੍ਰਭੂ, ਅੱਜ ਉਹ ਸਾਰੇ ਹਥਿਆਰ ਅਸੀਂ ਤੋੜਦੇ ਹਾਂ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਹਰ ਹਥਿਆਰ ਜੋ ਝੂਠ, ਜੋ ਚੁਗਲੀ, ਜੋ ਹੇਰਾਫੇਰੀ, ਜੋ ਨਿੰਦਿਆ, ਜੋ ਵੈਰ, ਜੋ ਵਿਰੋਧ, ਜੋ ਕ੍ਰੋਧ, ਜੋ ਨਫ਼ਰਤ ਦੇ ਹਥਿਆਰ ਸ਼ੈਤਾਨ ਨੇ ਬਣਾਏ ਨੇ, ਅੱਜ ਉਹਨਾਂ ਹਥਿਆਰਾਂ ਨੂੰ ਅਸੀਂ ਤੋੜਦੇ ਹਾਂ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਹਰ ਉਹ ਹਥਿਆਰ ਮੇਰੇ ਪ੍ਰਭੂ ਜੋ ਤੁਹਾਡੇ ਲੋਕਾਂ ਦੇ ਵਿਰੋਧ ਵਿੱਚ ਸ਼ੈਤਾਨ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਨਸ਼ਿਆਂ ਦਾ ਹਥਿਆਰ, ਉਹ ਗਰੀਬੀ ਦਾ ਹਥਿਆਰ, ਉਹ ਕਰਜ਼ਿਆਂ ਦਾ ਹਥਿਆਰ ਮੇਰੇ ਪਿਤਾ ਪਰਮੇਸ਼ਰ, ਉਹ ਬਿਮਾਰੀਆਂ ਦਾ ਹਥਿਆਰ, ਅੱਜ ਤੁਹਾਡੇ ਵਚਨ ਦੀ ਸਾਮਰਥ ਦੇ ਨਾਲ, ਮਹਾ ਸਾਮਰਥ ਦੇ ਨਾਲ ਅਸੀਂ ਉਹਨਾਂ ਹਥਿਆਰਾਂ ਨੂੰ ਤੋੜਦੇ ਹਾਂ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਪਰਮੇਸ਼ਵਰ, ਤੁਹਾਡਾ ਵਚਨ ਸਾਡੇ ਨਾਲ ਹੈ। ਤੁਸੀਂ ਕਿਹਾ ਹੈ ਆਪਣੇ ਵਚਨ ਦੇ ਵਿੱਚ ਕਿ ਸ਼ੈਤਾਨ ਦਾ ਸਾਹਮਣਾ ਕਰੋ, ਉਹ ਤੁਹਾਡੇ ਕੋਲੋਂ ਭੱਜ ਜਾਵੇਗਾ। ਅੱਜ ਅਸੀਂ ਉਹਦੇ ਹਥਿਆਰਾਂ ਦਾ ਸਾਹਮਣਾ ਕਰਦੇ ਹਾਂ ਪ੍ਰਭੂ, ਕਿਉਂਕਿ ਸਾਡੇ ਕੋਲ ਤੁਹਾਡੇ ਵਚਨ ਦੇ ਹਥਿਆਰ ਨੇ ਮੇਰੇ ਪਿਤਾ। ਉਹ ਤੁਹਾਡੇ ਕੋਲ ਸਾਡੇ ਵਚਨ ਦੀ ਢਾਲ ਹੈ ਮੇਰੇ ਪਿਤਾ, ਤੁਹਾਡੇ ਕੋਲ ਸਾਡੇ ਤੁਹਾਡੇ ਵਚਨ ਦੇ ਜ਼ੋਰ ਹੈ ਮੇਰੇ ਪਿਤਾ ਪਰਮੇਸ਼ਰ। ਅੱਜ ਅਸੀਂ ਉਸ ਤਾਕਤ ਨਾਲ, ਉਸ ਬਲ ਦੇ ਨਾਲ ਪ੍ਰਭੂ, ਅਸੀਂ ਸ਼ੈਤਾਨ ਦੇ ਸਾਰੇ ਹਥਿਆਰਾਂ ਨੂੰ ਤੋੜਦੇ ਹਾਂ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਉਹ ਸ਼ੈਤਾਨ, ਅੱਜ ਅਸੀਂ ਤੇਰਾ ਸਾਹਮਣਾ ਕਰਦੇ ਹਾਂ, ਅੱਜ ਅਸੀਂ ਤੇਰਾ ਸਾਹਮਣਾ ਕਰਦੇ ਹਾਂ, ਤੇਰੇ ਹਥਿਆਰਾਂ ਨੂੰ ਇਸ ਵਚਨ ਦੀ ਵਚਨ ਦੇ ਦੁਆਰਾ ਤੋੜਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਸ਼ੈਤਾਨ, ਤੇਰਾ ਸਾਡੇ ਉੱਤੇ ਕੋਈ ਹਥਿਆਰ ਨਹੀਂ ਹੈ, ਤੇਰਾ ਸਾਡੇ ਉੱਤੇ ਕੋਈ ਅਧਿਕਾਰ ਨਹੀਂ ਹੈ, ਤੇਰੇ ਹਥਿਆਰ ਸਾਡੇ ਉੱਤੇ ਨਹੀਂ ਚੱਲ ਸਕਦੇ ਐ ਸ਼ੈਤਾਨ, ਅੱਜ ਮੈਂ ਤੈਨੂੰ ਕਹਿੰਦਾ ਕਿ ਤੇਰਾ ਪ੍ਰਭੂ ਦੇ ਲੋਕਾਂ ਉੱਤੇ ਕੋਈ ਅਧਿਕਾਰ ਨਹੀਂ ਹੈ। ਸ਼ੈਤਾਨ, ਤੇਰਾ ਬੱਚਿਆਂ ਉੱਤੇ ਕੋਈ ਅਧਿਕਾਰ ਨਹੀਂ ਹੈ। ਸ਼ੈਤਾਨ, ਤੇਰਾ ਘਰਾਂ ਤੇ, ਪਰਿਵਾਰਾਂ ਤੇ ਕੋਈ ਅਧਿਕਾਰ ਨਹੀਂ ਹੈ। ਸ਼ੈਤਾਨ, ਤੇਰਾ ਕਿਸੇ ਉਹ ਜੋ ਇਹ ਪ੍ਰਾਰਥਨਾ ਨੂੰ ਸੁਣ ਰਹੇ ਨੇ ਉਹਨਾਂ ਦੇ ਜੀਵਨ ਤੇ ਕੋਈ ਅਧਿਕਾਰ ਨਹੀਂ ਹੈ, ਉਹਨਾਂ ਦੀ ਜ਼ਿੰਦਗੀ ਤੇ ਕੋਈ ਅਧਿਕਾਰ ਨਹੀਂ ਹੈ। ਸ਼ੈਤਾਨ, ਤੇਰਾ ਕਾਰੋਬਾਰ, ਬਿਜ਼ਨਸ, ਨੌਕਰੀਆਂ ਤੇ ਕੋਈ ਅਧਿਕਾਰ ਨਹੀਂ ਹੈ। ਸ਼ੈਤਾਨ, ਤੇਰਾ ਸਾਡੀਆਂ ਅੱਖਾਂ ਤੇ, ਸਾਡੇ ਕੰਨਾਂ ਤੇ, ਸਾਡੇ ਸ਼ਬਦਾਂ ਦੇ ਉੱਤੇ ਕੋਈ ਅਧਿਕਾਰ ਨਹੀਂ ਹੈ। ਸ਼ੈਤਾਨ, ਤੇਰਾ ਕੋਈ ਅਧਿਕਾਰ ਨਹੀਂ ਹੈ ਸਾਡੇ ਜੀਵਨਾਂ ਦੇ ਉੱਤੇ, ਸਾਡੀਆਂ ਜ਼ਿੰਦਗੀਆਂ ਦੇ ਉੱਤੇ। ਅੱਜ ਅਸੀਂ ਤੈਨੂੰ ਹੁਕਮ ਦਿੰਨੇ ਆ, ਇਸੇ ਘੜੀ ਨਿਕਲ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ, ਚੱਕ ਆਪਣੇ ਹਥਿਆਰ। ਔਰ ਅੱਜ ਅਸੀਂ ਤੇਰੇ ਸਾਰੇ ਹਥਿਆਰਾਂ ਨੂੰ ਤੋੜਦੇ ਹਾਂ ਵਚਨ ਦੀ ਤਲਵਾਰ ਦੇ ਨਾਲ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਹ ਸ਼ੈਤਾਨ, ਤੂੰ ਹਾਰਿਆ ਹੋਇਆ ਸ਼ੈਤਾਨ, ਤੂੰ ਹਾਰਿਆ ਹੋਇਆ ਸ਼ੈਤਾਨ, ਕਿਉਂਕਿ ਤੇਰਾ ਸਾਡੇ ਉੱਤੇ ਕੋਈ ਅਧਿਕਾਰ ਨਹੀਂ ਹੈ। ਪ੍ਰਭੂ ਯਿਸੂ ਮਸੀਹ ਨੇ ਤੇਰਾ ਕਰੂਸ ਦੇ ਉੱਤੇ ਸਾਹਮਣਾ ਕੀਤਾ। ਸ਼ੈਤਾਨ, ਤੂੰ ਸੋਚਿਆ ਕਿ ਪ੍ਰਭੂ ਯਿਸੂ ਮਸੀਹ ਮਰ ਚੁੱਕੇ ਨੇ, ਪਰ ਉਹ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠੇ। ਸ਼ੈਤਾਨ, ਤੂੰ ਸ਼ਰਮਿੰਦਾ ਹੋ ਗਿਆ, ਤੂੰ ਡਿੱਗ ਪਿਆ, ਜੋ ਉਸੇ ਤਰ੍ਹਾਂ ਤੂੰ ਫਿਰ ਸ਼ਰਮਿੰਦਾ ਹੋ ਰਿਹਾ ਹੈ, ਉਸੇ ਤਰ੍ਹਾਂ ਅੱਜ ਤੂੰ ਫਿਰ ਡਿੱਗ ਰਿਹਾ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਸ਼ੈਤਾਨ, ਜੋ ਤੇਰੇ ਹਥਿਆਰ ਸੀਗੇ ਅੱਜ ਉਹ ਨਿਕੰਮੇ ਹੋ ਚੁੱਕੇ ਨੇ, ਅੱਜ ਉਹ ਟੁੱਟ ਚੁੱਕੇ ਨੇ। ਜੋ ਤੂੰ ਜੋ ਤੂੰ ਪ੍ਰਭੂ ਦੇ ਲੋਕਾਂ ਦੇ ਵਿਰੋਧ ਵਿੱਚ ਬਿਮਾਰੀਆਂ ਨੂੰ ਲੈ ਕੇ ਆਇਆ ਸੀਗਾ, ਅੱਜ ਉਹ ਬਿਮਾਰੀਆਂ ਜਾ ਚੁੱਕੀਆਂ ਨੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਅੱਜ ਤੁਹਾਡੇ ਪ੍ਰਭੂ ਦੇ ਲੋਕ ਅੱਜ ਉਹ ਬਿਮਾਰੀ ਚੋਂ ਬਾਹਰ ਆ ਚੁੱਕੇ ਨੇ, ਕਿਉਂਕਿ ਤੇਰੇ ਹਥਿਆਰ ਨਿਕੰਮੇ ਹੋ ਚੁੱਕੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਐ ਸ਼ੈਤਾਨ, ਸੁਣ ਸ਼ੈਤਾਨ, ਸਾਡੇ ਉੱਤੇ ਤੇਰਾ ਕੋਈ ਅਧਿਕਾਰ ਨਹੀਂ ਹੈ। ਸਾਡੇ ਉੱਤੇ ਅਧਿਕਾਰ ਹੈ ਸਾਡੇ ਪ੍ਰਭੂ ਯਿਸੂ ਦਾ ਅਧਿਕਾਰ ਹੈ, ਉਹਦੀ ਦਇਆ ਦਾ ਅਧਿਕਾਰ ਹੈ, ਉਹਦੀ ਕਿਰਪਾ ਦਾ ਅਧਿਕਾਰ ਹੈ, ਉਹਦੇ ਅਨੁਗ੍ਰਹਿ ਦਾ ਅਧਿਕਾਰ ਹੈ, ਉਹਦੇ ਚਾਨਣ ਦਾ ਅਧਿਕਾਰ ਹੈ। ਸਾਡੇ ਉੱਤੇ ਪ੍ਰਭੂ ਯਿਸੂ ਮਸੀਹ ਦੇ ਲਹੂ ਦਾ ਅਧਿਕਾਰ ਹੈ, ਸਾਡੇ ਉੱਤੇ ਪਵਿੱਤਰ ਆਤਮਾ ਜੀ ਦਾ ਅਧਿਕਾਰ ਹੈ। ਸ਼ੈਤਾਨ, ਤੇਰਾ ਸਾਡੇ ਉੱਤੇ ਕੋਈ ਅਧਿਕਾਰ ਨਹੀਂ ਹੈ। ਸਾਡੇ ਉੱਤੇ ਪ੍ਰਭੂ ਯਿਸੂ ਦਾ ਅਧਿਕਾਰ ਹੈ, ਸਾਡੇ ਘਰਾਂ ਤੇ ਪ੍ਰਭੂ ਯਿਸੂ ਮਸੀਹ ਦਾ ਅਧਿਕਾਰ ਹੈ, ਬੱਚਿਆਂ ਤੇ ਪ੍ਰਭੂ ਯਿਸੂ ਮਸੀਹ ਦਾ ਅਧਿਕਾਰ ਹੈ। ਸ਼ੈਤਾਨ, ਤੂੰ ਉਦੋਂ ਵੀ ਹਾਰਿਆ ਸੀ ਔਰ ਅੱਜ ਵੀ ਹਾਰ ਰਿਹਾ ਹੈ, ਕਿਉਂਕਿ ਤੇਰੇ ਸਾਰੇ ਹਥਿਆਰ ਅਸੀਂ ਤੋੜ ਦਿੱਤੇ ਨੇ, ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਤੋੜ ਦਿੱਤੇ ਨੇ। ਪਰਮੇਸ਼ਵਰ, ਅੱਜ ਜੋ ਜੋ ਜਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ, ਅੱਜ ਇਸ ਵਚਨ ਨੂੰ ਲੈ ਕੇ ਉਹ ਆਪਣੇ ਘਰਾਂ ਵਿੱਚ ਪ੍ਰਾਰਥਨਾ ਕਰਨ ਵਾਲੇ ਬਣ ਜਾਣ ਪ੍ਰਭੂ। ਇਸ ਵਚਨ ਦੇ ਦੁਆਰਾ ਅੱਜ ਉਹ ਆਪਣੇ ਜੀਵਨ ਵਿੱਚ ਲੱਗੇ ਹਰ ਹਥਿਆਰ ਨੂੰ ਤੋੜਨ ਵਾਲੇ ਬਣ ਜਾਣ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਹਾਡੇ ਵਚਨ ਹਨ ਮੇਰੇ ਪਿਤਾ, ਜੋ ਮੇਰੇ ਪਰਮੇਸ਼ਵਰ ਤੁਹਾਡਾ ਵਚਨ ਹੀ ਹੈ ਜੋ ਅੱਗ ਦੀ ਨਿਆਈ ਹੈ ਮੇਰੇ ਪਿਤਾ ਪਰਮੇਸ਼ਵਰ, ਤੁਹਾਡਾ ਵਚਨ ਹੀ ਹੈ ਮੇਰੇ ਪਿਤਾ, ਜੋ ਮੇਰੇ ਪਿਤਾ ਉਸ ਹਥੌੜੇ ਦੀ ਨਿਆਈ ਹੈ ਜੋ ਚੱਟਾਨਾਂ ਨੂੰ ਚੂਰ ਚੂਰ ਕਰ ਦਿੰਦਾ ਹੈ ਮੇਰੇ ਪਿਤਾ। ਅੱਜ ਤੁਹਾਡੇ ਲੋਕ ਇਸ ਵਚਨ ਦੀ ਸੱਟ ਮਾਰਨ ਉਹ ਸ਼ੈਤਾਨ ਦੇ ਹਥਿਆਰਾਂ ਦੇ ਉੱਤੇ ਮੇਰੇ ਪਿਤਾ, ਔਰ ਸ਼ੈਤਾਨ ਦੇ ਹਥਿਆਰ ਚੂਰ ਚੂਰ ਕਰ ਦੇਣ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ ਪਰਮੇਸ਼ਰ, ਕਿਉਂਕਿ ਸੱਚਮੁੱਚ ਪਰਮੇਸ਼ਰ ਤੁਹਾਡਾ ਵਚਨ ਉਸ ਹਥੌੜੇ ਦੀ ਨਿਆਈ ਹੈ ਮੇਰੇ ਪ੍ਰਭੂ। ਅੱਜ ਉਹ ਹਥੌੜਾ, ਅੱਜ ਤੁਹਾਡੇ ਵਚਨ ਦਾ ਹਥੌੜਾ ਸ਼ੈਤਾਨ ਦੇ ਹਥਿਆਰਾਂ ਤੇ ਪੈ ਰਿਹਾ ਹੈ ਮੇਰੇ ਪਿਤਾ, ਉਹਦੇ ਹਥਿਆਰ ਚੂਰ ਚੂਰ ਹੋ ਰਹੇ ਨੇ, ਉਹ ਹਥਿਆਰ ਚੂਰ ਚੂਰ ਹੋ ਰਹੇ ਨੇ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ ਪਰਮੇਸ਼ਰ। ਅੱਜ ਹਰ ਹਥਿਆਰ ਟੁੱਟ ਰਿਹਾ ਹੈ ਜੋ ਸ਼ੈਤਾਨ ਨੇ ਛੋਟੇ ਬੱਚਿਆਂ ਦੇ ਖਿਲਾਫ ਵਿੱਚ ਬਣਾਇਆ ਹੋਇਆ ਹੈ, ਜੋ ਬੱਚਿਆਂ ਨੂੰ ਪਾਪ ਵਿੱਚ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ, ਫੋਨ ਦੁਆਰਾ ਪਾਪ ਵਿੱਚ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ, ਬੱਚਿਆਂ ਨੂੰ ਗੁੰਮਰਾਹ ਕਰ ਰਿਹਾ ਹੈ, ਅੱਜ ਨੌਜਵਾਨ ਬੱਚਿਆਂ ਤੋਂ ਪਾਪ ਕਰਵਾ ਰਿਹਾ ਹੈ, ਨਸ਼ੇ ਕਰਵਾ ਰਿਹਾ ਹੈ। ਅੱਜ ਸ਼ੈਤਾਨ, ਤੇਰੇ ਉਸ ਹਥਿਆਰ ਨੂੰ ਅਸੀਂ ਤੋੜਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਛੱਡ ਇੱਕ ਇੱਕ ਦੇ ਬੱਚਿਆਂ ਨੂੰ, ਨਿਕਲ ਇੱਕ ਇੱਕ ਦੇ ਬੱਚਿਆਂ ਦੇ ਜੀਵਨ ਚੋਂ। ਸ਼ੈਤਾਨ, ਤੇਰਾ ਉਹਨਾਂ ਉੱਤੇ ਕੋਈ ਅਧਿਕਾਰ ਨਹੀਂ ਹੈ। ਅੱਜ ਮੈਂ ਤੈਨੂੰ ਹੁਕਮ ਦਿੰਨਾ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ, ਔਰ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਤੇਰੇ ਸਾਰੇ ਹਥਿਆਰ ਜੋ ਛੋਟੇ ਨੌਜਵਾਨ ਬੱਚਿਆਂ ਦੇ ਵਿਰੋਧ ਵਿੱਚ ਨੇ, ਮੈਂ ਤੋੜਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਸ਼ੈਤਾਨ ਤੂੰ ਨਿਕੰਮਾ ਹੈ, ਤੂੰ ਝੂਠਾ ਹੈ, ਤੂੰ ਹਾਰਿਆ ਹੋਇਆ ਹੈ ਸ਼ੈਤਾਨ। ਉਹ ਤੇਰੀ ਕੋਈ ਔਕਾਤ ਨਹੀਂ ਹੈ ਕਿ ਤੂੰ ਪ੍ਰਭੂ ਦੇ ਵਚਨ ਦੇ ਅੱਗੇ ਖਲੋ ਸਕੇ। ਤੇਰੀ ਕੋਈ ਔਕਾਤ ਨਹੀਂ ਹੈ ਸ਼ੈਤਾਨ ਕਿ ਤੂੰ ਪ੍ਰਭੂ ਯਿਸੂ ਮਸੀਹ ਦੇ ਅੱਗੇ ਖਲੋ ਸਕੇ। ਸ਼ੈਤਾਨ, ਤੇਰੀ ਕੋਈ ਔਕਾਤ ਨਹੀਂ ਹੈ ਤੇਰੇ ਹਥਿਆਰ ਪ੍ਰਭੂ ਦੇ ਸਾਹਮਣੇ ਚੱਲ ਸਕਣ, ਕਿਉਂਕਿ ਤੂੰ ਝੂਠਾ ਹੈ ਸ਼ੈਤਾਨ, ਤੂੰ ਝੂਠਾ ਹੈ, ਤੂੰ ਹਾਰਿਆ ਹੋਇਆ ਹੈ। ਅੱਜ ਅਸੀਂ ਤੇਰੀ ਤਾਕਤ ਨੂੰ ਤੋੜਦੇ ਹਾਂ ਪ੍ਰਭੂ ਯਿਸੂ ਦੇ ਨਾਮ ਵਿੱਚ। ਅੱਜ ਤੇਰੇ ਤੇਰੇ ਜ਼ੋਰ ਨੂੰ ਅਸੀਂ ਤੋੜਦੇ ਹਾਂ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਅੱਜ ਤੇਰੀਆਂ ਤਾਕਤਾਂ ਨੂੰ ਬੰਨ੍ਹਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਔਰ ਅੱਜ ਤੈਨੂੰ ਹੁਕਮ ਦਿੰਦੇ ਹਾਂ ਕਿ ਚੱਕ ਆਪਣੇ ਹਥਿਆਰ ਔਰ ਨਿਕਲ ਇੱਕ ਇੱਕ ਦੇ ਸ਼ਰੀਰਾਂ ਚੋਂ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਅੱਜ ਮੈਂ ਤੋੜਦਾ ਹਾਂ ਪ੍ਰਭੂ ਯਿਸੂ ਇਸ ਵਚਨ ਦੇ ਅਨੁਸਾਰ ਹਰ ਉਸ ਹਥਿਆਰ ਨੂੰ ਜੋ ਬਿਮਾਰੀ ਦਾ ਹਥਿਆਰ ਹੈ, ਜੋ ਪੇਟ ਦੀਆਂ ਬਿਮਾਰੀਆਂ ਦਾ ਹਥਿਆਰ ਹੈ, ਜੋ ਕੈਂਸਰ ਦੀ ਬਿਮਾਰੀ ਦਾ ਹਥਿਆਰ ਸ਼ੈਤਾਨ ਨੇ ਬਣਾਇਆ ਹੈ, ਜੋ ਲੀਵਰ ਦੀ ਬਿਮਾਰੀ ਦਾ ਹਥਿਆਰ ਸ਼ੈਤਾਨ ਨੇ ਬਣਾਇਆ ਹੈ, ਜੋ ਹੱਡੀਆਂ ਦੀ ਬਿਮਾਰੀ ਦਾ ਹਥਿਆਰ ਸ਼ੈਤਾਨ ਨੇ ਬਣਾਇਆ ਹੈ। ਅੱਜ ਮੈਂ ਤੋੜਦਾ ਉਹਨਾਂ ਹਥਿਆਰਾਂ ਨੂੰ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਸ਼ੂਗਰ ਦੀ ਬਿਮਾਰੀ ਦੇ ਹਥਿਆਰ ਨੂੰ ਤੋੜਦਾ ਹਾਂ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਤੋੜਦਾ ਹਾਂ, ਤੋੜਦਾ ਹਾਂ ਪ੍ਰਭੂ, ਦਿਲ ਦੀਆਂ ਬਿਮਾਰੀਆਂ ਦੇ ਹਥਿਆਰਾਂ ਨੂੰ ਮੈਂ ਤੋੜਦਾ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਉਹਨਾਂ ਪੱਥਰੀਆਂ ਦੇ ਹਥਿਆਰ ਨੂੰ ਮੈਂ ਤੋੜਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਤੋੜਦਾ ਉਹਨਾਂ ਹਥਿਆਰਾਂ ਨੂੰ ਜੋ ਤੁਹਾਡੇ ਲੋਕਾਂ ਨੂੰ ਅੱਗੇ ਵਧਣ ਨਹੀਂ ਦੇ ਰਹੇ ਮੇਰੇ ਪਿਤਾ, ਜੋ ਹਥਿਆਰ ਪ੍ਰਾਰਥਨਾ ਨਹੀਂ ਕਰਨ ਦੇ ਰਹੇ ਮੇਰੇ ਪਿਤਾ। ਅੱਜ ਮੈਂ ਤੋੜਦਾ ਇਸ ਵਚਨ ਦੇ ਅਨੁਸਾਰ ਉਹਨਾਂ ਹਥਿਆਰਾਂ ਨੂੰ, ਕਿਉਂਕਿ ਪ੍ਰਭੂ ਤੁਸੀਂ ਵਚਨ ਵਿੱਚ ਕਿਹਾ ਹੈ ਕਿ ਹਰ ਉਹ ਹਥਿਆਰ ਨਿਕੰਮਾ ਹੋਵੇਗਾ ਜੋ ਤੇਰੇ ਵਿਰੁੱਧ ਬਣਾਇਆ ਗਿਆ ਹੈ। ਅੱਜ ਮੈਂ ਤੋੜਦਾ, ਅੱਜ ਉਹ ਨਿਕੰਮੇ ਹੋ ਰਹੇ ਨੇ ਜੋ ਪ੍ਰਭੂ ਹਥਿਆਰ ਪ੍ਰਾਰਥਨਾ ਨਹੀਂ ਕਰਨ ਦੇ ਰਹੇ, ਵਚਨ ਤੇ ਚੱਲਣ ਨਹੀਂ ਦੇ ਰਹੇ, ਲੋਕਾਂ ਨੂੰ ਗਲਤ ਰਾਹਾਂ ਤੇ ਲੈ ਕੇ ਜਾ ਰਹੇ ਨੇ, ਬੁਰੀ ਸੰਗਤ ਵਿੱਚ ਪਾ ਰਹੇ ਨੇ। ਅੱਜ ਮੈਂ ਤੋੜਦਾ ਪ੍ਰਭੂ ਯਿਸੂ ਇਸ ਵਚਨ ਦੇ ਅਨੁਸਾਰ ਉਹਨਾਂ ਹਥਿਆਰਾਂ ਨੂੰ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ, ਕਿਉਂਕਿ ਪ੍ਰਭੂ ਤੁਸੀਂ ਵਚਨ ਵਿੱਚ ਕਿਹਾ ਹੈ ਕਿ ਹਰ ਉਹ ਹਥਿਆਰ ਨਿਕੰਮਾ ਹੋਵੇਗਾ ਜੋ ਤੇਰੇ ਵਿਰੁੱਧ ਬਣਾਇਆ ਗਿਆ ਹੈ, ਤੇਰੇ ਘਰਾਣੇ ਦੇ ਵਿਰੁੱਧ ਬਣਾਇਆ ਗਿਆ, ਤੇਰੇ ਬੱਚਿਆਂ ਦੇ ਵਿਰੁੱਧ ਵਿੱਚ ਬਣਾਇਆ ਗਿਆ ਹੈ। ਅੱਜ ਮੇਰੇ ਪਰਮੇਸ਼ਵਰ ਇਹ ਵਚਨ ਦੀ ਸਾਮਰਥ ਇੱਕ ਇੱਕ ਦੇ ਘਰ ਵਿੱਚ ਜਾਵੇ ਮੇਰੇ ਪਿਤਾ, ਪਰਿਵਾਰਾਂ ਵਿੱਚ ਜਾਵੇ ਮੇਰੇ ਪਿਤਾ। ਜਿੱਥੇ ਜਿੱਥੇ ਪ੍ਰਭੂ ਇਹ ਪ੍ਰਾਰਥਨਾ ਪਹੁੰਚ ਰਹੀ ਹੈ ਮੇਰੇ ਪਿਤਾ, ਉੱਥੇ ਉੱਥੇ ਤੁਹਾਡੇ ਵਚਨ ਦੀ ਸਾਮਰਥ ਜਾ ਰਹੀ ਹੈ ਮੇਰੇ ਪਿਤਾ। ਜਿੱਥੇ ਜਿੱਥੇ ਮੇਰੇ ਪ੍ਰਭੂ ਲੋਕ ਸੁਣ ਰਹੇ ਨੇ ਮੇਰੇ ਪਿਤਾ, ਅੱਜ ਉਹ ਇਹ ਪ੍ਰਾਰਥਨਾ ਨੂੰ ਸੁਣਨ ਵਾਲੇ ਨਹੀਂ ਪ੍ਰਭੂ, ਬਲਕਿ ਖੁਦ ਵੀ ਪ੍ਰਾਰਥਨਾ ਕਰਕੇ ਉਹਨਾਂ ਸ਼ੈਤਾਨ ਦੇ ਹਥਿਆਰਾਂ ਨੂੰ ਤੋੜਨ ਵਾਲੇ ਬਣ ਚੁੱਕੇ ਨੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਅੱਜ ਤੋੜਦੇ ਹਾਂ ਪ੍ਰਭੂ, ਅਸੀਂ ਉਹਨਾਂ ਹਥਿਆਰਾਂ ਨੂੰ ਮਿਲ ਕੇ ਤੋੜਦੇ ਹਾਂ ਪ੍ਰਭੂ, ਜੋ ਸੁਣ ਰਹੇ ਨੇ ਅੱਜ ਅਸੀਂ ਉਹਨਾਂ ਨਾਲ ਮਿਲ ਕੇ ਤੋੜਦੇ ਹਾਂ ਹਥਿਆਰਾਂ ਨੂੰ ਮੇਰੇ ਪਿਤਾ। ਉਹ ਜਾਦੂ ਟੂਣੇ ਦੇ ਹਥਿਆਰ, ਜਾਦੂਗਿਰੀਆਂ ਦੇ ਹਥਿਆਰ, ਕੀਤੇ ਕਰਾਏ ਦੇ ਹਥਿਆਰ, ਖਾਧੇ ਖਵਾਏ ਦਾ ਹਥਿਆਰ, ਅੱਜ ਘਰਾਂ 'ਚ ਦੱਬੇ ਹੋਏ ਜਾਦੂ ਟੂਣਿਆਂ ਦੇ ਜੋ ਹਥਿਆਰ ਪ੍ਰਭੂ, ਅੱਜ ਉਹਨਾਂ ਹਥਿਆਰਾਂ ਨੂੰ ਅਸੀਂ ਤੋੜਦੇ ਹਾਂ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ, ਇਸ ਵਚਨ ਦੀ ਸਾਮਰਥ ਦੇ ਨਾਲ ਤੋੜਦੇ ਹਾਂ। ਤੁਸੀਂ ਕਿਹਾ ਹੈ ਕਿ ਹਰ ਹਥਿਆਰ ਉਹ ਨਿਕੰਮਾ ਹੋਵੇਗਾ ਜੋ ਤੇਰੇ ਵਿਰੋਧ ਵਿੱਚ ਬਣਾਇਆ ਗਿਆ ਹੈ। ਅੱਜ ਅਸੀਂ ਤੋੜਦੇ ਹਾਂ ਇੱਕ ਮਨ ਹੋ ਕੇ ਇਹਨਾਂ ਹਥਿਆਰਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੋੜਦੇ ਹਾਂ, ਕਿਉਂਕਿ ਪ੍ਰਭੂ ਤੁਸੀਂ ਸਾਡੇ ਨਾਲ ਹੋ ਮੇਰੇ ਪਿਤਾ, ਤੁਸੀਂ ਸਾਡਾ ਬਲ ਹੋ ਪ੍ਰਭੂ, ਤੁਸੀਂ ਸਾਡੀ ਤਾਕਤ ਹੋ ਮੇਰੇ ਪਿਤਾ। ਜਿਸ ਤਰ੍ਹਾਂ ਸਲੀਬ ਤੇ, ਜਿਸ ਤਰ੍ਹਾਂ ਕਰੂਸ ਤੇ ਤੁਸੀਂ ਸ਼ੈਤਾਨ ਨੂੰ ਹਰਾਇਆ ਸੀ ਪ੍ਰਭੂ, ਅੱਜ ਉਸੇ ਤਰ੍ਹਾਂ ਤੁਹਾਡੇ ਲੋਕ ਵੀ ਸ਼ੈਤਾਨ ਨੂੰ ਹਰਾ ਰਹੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪਰਮੇਸ਼ਵਰ।
ਪ੍ਰਭੂ ਯਿਸੂ, ਤੂੰ ਤੋਂ ਸ਼ੈਤਾਨ ਨੂੰ ਤੁਸੀਂ ਆਪਣੇ ਪੈਰਾਂ ਥੱਲੇ ਰੱਖਿਆ ਮੇਰੇ ਪਿਤਾ, ਔਰ ਅੱਜ ਉਹ ਸ਼ੈਤਾਨ ਨੂੰ ਤੁਸੀਂ ਸਾਡੇ ਪੈਰਾਂ ਥੱਲੇ ਕਰ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਹਦੇ ਹਥਿਆਰ ਅੱਜ ਸਾਡੇ ਪੈਰਾਂ ਦੇ ਥੱਲੇ ਆ ਚੁੱਕੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਹਾਡਾ ਲਹੂ ਅੱਜ ਸਾਡੀ ਮਦਦ ਕਰ ਰਿਹਾ ਹੈ। ਤੁਹਾਡਾ ਲਹੂ ਅੱਜ ਕਮਜ਼ੋਰ ਲੋਕਾਂ ਨੂੰ ਤਾਕਤ ਦੇ ਰਿਹਾ ਹੈ। ਤੁਹਾਡਾ ਲਹੂ ਅੱਜ ਨਿਰਬਲ ਲੋਕਾਂ ਨੂੰ ਬਲ ਦੇ ਰਿਹਾ ਹੈ ਉਹਨਾਂ ਹਥਿਆਰਾਂ ਨੂੰ ਤੋੜਨ ਵਿੱਚ ਮੇਰੇ ਪਿਤਾ, ਉਹਨਾਂ ਬਿਮਾਰੀਆਂ ਦੇ ਹਥਿਆਰਾਂ ਨੂੰ ਤੋੜਨ ਵਿੱਚ ਪ੍ਰਭੂ। ਅੱਜ ਮੇਰੇ ਪਰਮੇਸ਼ਵਰ ਉਹ ਸ਼ੈਤਾਨ ਮੂਧੇ ਮੂੰਹ ਡਿੱਗ ਚੁੱਕਿਆ ਹੈ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਹਾਡੀ ਸਾਮਰਥ ਇੱਥੇ ਮੌਜੂਦ ਹੈ ਮੇਰੇ ਪਿਤਾ। ਔਰ ਮੇਰੇ ਪਰਮੇਸ਼ਵਰ, ਜਿੱਥੇ ਜਿੱਥੇ ਵੀ ਪ੍ਰਭੂ ਤੁਹਾਡੇ ਲੋਕ ਇਸ ਵਚਨ ਨੂੰ ਲੈ ਕੇ ਪ੍ਰਾਰਥਨਾ ਕਰਨ, ਉੱਥੇ ਉਹਨਾਂ ਦੇ ਘਰਾਂ ਚੋਂ ਹਰ ਉਹ ਹਥਿਆਰ ਅੱਜ ਟੁੱਟ ਜਾਵੇ, ਚਾਹੇ ਉਹ ਨਸ਼ੇ ਦਾ ਹੈ, ਚਾਹੇ ਉਹ ਗਰੀਬੀ ਦਾ ਹੈ, ਚਾਹੇ ਉਹ ਬੇਬਸੀ ਦਾ ਹੈ, ਚਾਹੇ ਉਹ ਦਲਿੱਦਰੀ ਵਾਲਾ ਹਥਿਆਰ ਹੈ, ਚਾਹੇ ਉਹ ਆਲਸ ਵਾਲਾ ਹਥਿਆਰ ਹੈ, ਚਾਹੇ ਪਰਮੇਸ਼ਵਰ ਤੁਹਾਡੇ ਲੋਕਾਂ ਨੂੰ ਕਮਜ਼ੋਰ ਕਰ ਰਿਹਾ ਹੈ, ਚਾਹੇ ਉਹ ਪਾਪ ਦਾ ਕੋਈ ਹਥਿਆਰ ਹੈ, ਅੱਜ ਉਹ ਹਥਿਆਰ ਉਸੇ ਘੜੀ ਜਦੋਂ ਤੁਹਾਡੇ ਲੋਕ ਇਸ ਵਚਨ ਨੂੰ ਲੈ ਕੇ ਪ੍ਰਾਰਥਨਾ ਕਰਨ ਕਿ ਹਰੇਕ ਉਹ ਹਥਿਆਰ ਨਿਕੰਮਾ ਹੋਵੇਗਾ ਜੋ ਸਾਡੇ ਵਿਰੁੱਧ ਬਣਾਇਆ ਗਿਆ ਹੈ, ਜਦੋਂ ਇਸ ਤਰ੍ਹਾਂ ਪ੍ਰਾਰਥਨਾ ਕਰਨ, ਉਹ ਹਥਿਆਰ ਉਸੇ ਘੜੀ ਸ਼ੈਤਾਨ ਦੇ ਟੁੱਟ ਕੇ ਚੂਰ ਚੂਰ ਹੋ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਪ੍ਰਭੂ ਤੁਸੀਂ ਆਪਣੇ ਲੋਕਾਂ ਦੇ ਨਾਲ ਹੋ ਮੇਰੇ ਪਿਤਾ। ਤੁਹਾਡੀ ਸਾਮਰਥ ਤੁਹਾਡੇ ਲੋਕਾਂ ਦੇ ਨਾਲ ਹੈ ਮੇਰੇ ਪਿਤਾ। ਤੁਹਾਡਾ ਮਸਹ ਤੁਹਾਡੇ ਲੋਕਾਂ ਦੇ ਨਾਲ ਹੈ ਮੇਰੇ ਪਿਤਾ। ਪਰਮੇਸ਼ਵਰ, ਤੁਹਾਡੀ ਮਹਾ ਸਾਮਰਥ ਤੁਹਾਡੇ ਲੋਕਾਂ ਦੇ ਨਾਲ ਹੈ ਮੇਰੇ ਪਿਤਾ। ਤੋੜ ਤੋੜ ਦਿੱਤੇ ਨੇ ਪ੍ਰਭੂ ਤੁਸੀਂ ਅੱਜ ਉਹ ਹਥਿਆਰ ਮੇਰੇ ਪਿਤਾ, ਔਰ ਤੁਹਾਡੇ ਲੋਕ ਅੱਜ ਉਹਨਾਂ ਬੰਧਨਾਂ ਤੋਂ ਆਜ਼ਾਦ ਹੋ ਚੁੱਕੇ ਨੇ, ਉਹਨਾਂ ਪਾਪ ਦੇ ਬੰਧਨਾਂ ਤੋਂ ਆਜ਼ਾਦ ਹੋ ਚੁੱਕੇ ਨੇ। ਜੋ ਜੋ ਪਾਪ ਦੇ ਹਥਿਆਰ ਸੀ, ਸ਼ੈਤਾਨ ਚਾਹੁੰਦਾ ਸੀ ਕਿ ਮੈਂ ਇਹਨਾਂ ਤੋਂ ਅੱਖਾਂ ਰਾਹੀਂ ਪਾਪ ਕਰਾਵਾਂ, ਉਹਨੇ ਇਸ ਹਥਿਆਰ ਨੂੰ ਇਸਤੇਮਾਲ ਕਰਨਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਮੈਂ ਕੰਨਾਂ ਰਾਹੀਂ ਪਾਪ ਕਰਾਵਾਂ, ਉਹ ਚਾਹੁੰਦਾ ਸੀ ਕਿ ਮਨ ਦੀਆਂ ਸੋਚਾਂ ਰਾਹੀਂ ਪਾਪ ਕਰਾਵਾਂ, ਉਹ ਚਾਹੁੰਦਾ ਸੀ ਕਿ ਮੈਂ ਇਹਨਾਂ ਦੀ ਜ਼ਬਾਨ ਤੋਂ ਗਾਲਾਂ ਕਢਾਵਾਂ, ਬੁਰਾ ਬੁਲਾਵਾਂ। ਅੱਜ ਉਹ ਹਥਿਆਰ ਸਾਰੇ ਟੁੱਟ ਚੁੱਕੇ ਨੇ ਸ਼ੈਤਾਨ ਦੇ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਸੱਚਮੁੱਚ ਪਰਮੇਸ਼ਵਰ, ਤੁਹਾਡੇ ਲੋਕ ਅੱਜ ਸ਼ੈਤਾਨੀ ਤਾਕਤਾਂ ਚੋਂ, ਉਹਨਾਂ ਦੇ ਹਥਿਆਰਾਂ ਚੋਂ ਬਾਹਰ ਆ ਚੁੱਕੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਔਰ ਅੱਜ ਤੁਹਾਡੇ ਲੋਕ ਆਜ਼ਾਦ ਹੋ ਚੁੱਕੇ ਨੇ ਪ੍ਰਭੂ, ਰਿਹਾ ਹੋ ਚੁੱਕੇ ਨੇ ਮੇਰੇ ਪਿਤਾ, ਛੁਟਕਾਰਾ ਪਾ ਚੁੱਕੇ ਨੇ ਮੇਰੇ ਪਰਮੇਸ਼ਵਰ। ਔਰ ਜੋ ਹਥਿਆਰ ਸ਼ੈਤਾਨ ਨੇ ਤੁਹਾਡੇ ਲੋਕਾਂ ਦੇ ਵਿਰੁੱਧ ਮੌਤ ਦਾ ਬਣਾਇਆ ਹੈ ਮੇਰੇ ਪਿਤਾ, ਕਿਸੇ ਵੀ ਬਿਮਾਰੀ ਨੂੰ ਲੈ ਕੇ ਪ੍ਰਭੂ ਉਹ ਤੁਹਾਡੇ ਲੋਕਾਂ ਦੇ ਜੀਵਨ 'ਚ ਮੌਤ ਨੂੰ ਲੈ ਕੇ ਆਉਣਾ ਚਾਹੁੰਦਾ ਹੈ, ਅੱਜ ਅਸੀਂ ਉਸ ਬਿਮਾਰੀ ਦੇ ਹਥਿਆਰ ਨੂੰ ਤੋੜਦੇ ਹਾਂ, ਤੋੜਦੇ ਹਾਂ, ਤੋੜਦੇ ਹਾਂ, ਤੋੜਦਾ ਹਾਂ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ। ਔਰ ਪਰਮੇਸ਼ਵਰ, ਅੱਜ ਤੁਹਾਡਾ ਇਹ ਵਚਨ ਉਹਨਾਂ ਹਥਿਆਰਾਂ ਨੂੰ ਤੋੜ ਚੁੱਕਿਆ ਹੈ। ਔਰ ਪਰਮੇਸ਼ਵਰ, ਅੱਜ ਜੋ ਬਿਮਾਰ ਸੀ ਉਹ ਉੱਠ ਕੇ ਖਲੋ ਚੁੱਕੇ ਨੇ, ਜੋ ਮੰਜੇ ਤੇ ਸੀ ਉੱਠ ਕੇ ਖਲੋ ਚੁੱਕੇ ਨੇ, ਜੋ ਹਸਪੀਟਲਾਂ 'ਚ ਨੇ ਉਹ ਚੰਗੇ ਹੋ ਚੁੱਕੇ ਨੇ, ਕਿਉਂਕਿ ਪਰਮੇਸ਼ਵਰ ਉਹ ਸ਼ੈਤਾਨ ਦੇ ਹਥਿਆਰ ਅੱਜ ਨਿਕੰਮੇ ਹੋ ਚੁੱਕੇ ਨੇ। ਜੋ ਕਮਜ਼ੋਰ ਸੀ ਅੱਜ ਉਹ ਤਾਕਤ ਪਾ ਚੁੱਕੇ ਨੇ, ਜੋ ਪ੍ਰਾਰਥਨਾ ਨਹੀਂ ਕਰ ਪਾ ਰਹੇ ਸੀ ਅੱਜ ਉਹ ਪ੍ਰਾਰਥਨਾ ਕਰਨ ਵਾਲੇ ਬਣ ਚੁੱਕੇ ਨੇ, ਆਰਾਧਨਾ ਕਰਨ ਵਾਲੇ ਬਣ ਚੁੱਕੇ ਨੇ, ਤੁਹਾਡੀ ਮਹਿਮਾ ਕਰਨ ਵਾਲੇ ਬਣ ਚੁੱਕੇ ਨੇ, ਵਡਿਆਈ ਕਰਨ ਵਾਲੇ ਬਣ ਚੁੱਕੇ ਨੇ, ਸ਼ੈਤਾਨ ਨੂੰ ਹਰਾਉਣ ਵਾਲੇ ਬਣ ਚੁੱਕੇ ਨੇ, ਸ਼ੈਤਾਨ ਦੇ ਹਥਿਆਰਾਂ ਨੂੰ ਤੋੜਨ ਵਾਲੇ ਬਣ ਚੁੱਕੇ ਨੇ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ। ਮੇਰੇ ਪਿਤਾ, ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ ਆ ਪ੍ਰਭੂ, ਸਾਰੀ ਵਡਿਆਈ ਤੁਹਾਡੇ ਨਾਮ ਨੂੰ ਦਿੰਦਾ ਹਾਂ ਮੇਰੇ ਪਿਤਾ। ਮੇਰੇ ਪਰਮੇਸ਼ਰ, ਸਾਡੀ ਮਦਦ ਕਰਨ ਲਈ, ਉਹ ਸ਼ੈਤਾਨ ਨੂੰ ਹਰਾਉਣ ਦੇ ਲਈ, ਉਹਨਾਂ ਦੇ ਹਥਿਆਰਾਂ ਨੂੰ ਤੋੜਨ ਦੇ ਲਈ ਮੇਰੇ ਪਿਤਾ। ਉਹ ਪਰਮੇਸ਼ਵਰ, ਤੁਸੀਂ ਵਚਨ 'ਚ ਕਿਹਾ ਹੈ ਕਿ ਤੁਸੀਂ ਸ਼ੈਤਾਨ ਨੂੰ ਬਿਜਲੀ ਵਾਂਗੂ ਉੱਤੋਂ ਡਿੱਗਦਾ ਹੋਇਆ ਦੇਖਿਆ। ਅੱਜ ਉਹ ਸ਼ੈਤਾਨ ਮੂਧੇ ਮੂੰਹ ਡਿੱਗ ਚੁੱਕਿਆ ਹੈ, ਡਿੱਗ ਚੁੱਕਿਆ ਹੈ, ਉਹਦੇ ਸਾਰੇ ਹਥਿਆਰ ਟੁੱਟ ਚੁੱਕੇ ਨੇ, ਟੁੱਟ ਚੁੱਕੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਪਰਮੇਸ਼ਵਰ, ਅੱਜ ਤੁਹਾਡੇ ਲੋਕ ਤੁਹਾਡੀ ਮਹਾ ਸਾਮਰਥ ਨਾਲ ਭਰ ਚੁੱਕੇ ਨੇ, ਮਹਾ ਸਾਮਰਥ ਨਾਲ ਭਰ ਚੁੱਕੇ ਨੇ, ਨਵਾਂ ਬਲ ਪਾ ਚੁੱਕੇ ਨੇ, ਨਵੀਂ ਤਾਕਤ ਪਾ ਚੁੱਕੇ ਨੇ। ਅੱਜ ਤੁਹਾਡਾ ਲਹੂ ਤੁਹਾਡੇ ਲੋਕਾਂ ਦੇ ਘਰਾਂ ਵਿੱਚ ਆ ਚੁੱਕਿਆ ਹੈ ਔਰ ਤੁਹਾਡੇ ਲਹੂ ਨੇ ਆ ਮੇਰੇ ਪਰਮੇਸ਼ਵਰ ਉਹ ਸਾਰੇ ਹਥਿਆਰਾਂ ਨੂੰ ਤੋੜਨ ਵਿੱਚ ਮਦਦ ਕੀਤੀ ਹੈ ਮੇਰੇ ਪਿਤਾ। ਤੁਹਾਡਾ ਲਹੂ ਤੁਹਾਡੇ ਲੋਕਾਂ ਦੇ ਘਰਾਂ ਵਿੱਚ ਆ ਚੁੱਕਿਆ ਹੈ। ਅੱਜ ਉਹ ਵੱਡੇ ਛੁਟਕਾਰੇ ਮੇਰੇ ਪ੍ਰਭੂ, ਵੱਡੀਆਂ ਆਜ਼ਾਦੀਆਂ ਤੁਹਾਡੇ ਲੋਕਾਂ ਨੂੰ ਮਿਲ ਚੁੱਕੀਆਂ ਨੇ। ਉਹ ਸਾਲਾਂ ਦੇ ਲੱਗੇ ਹੋਏ ਬੰਧਨ ਜੋ ਸ਼ੈਤਾਨ ਨੇ ਲਾਏ ਸੀ ਅੱਜ ਉਹ ਖਤਮ ਹੋ ਚੁੱਕੇ ਨੇ ਪ੍ਰਭੂ। ਬਿਮਾਰੀਆਂ ਦੇ ਬੰਧਨ ਖਤਮ ਹੋ ਚੁੱਕੇ ਨੇ, ਕਰਜ਼ਿਆਂ ਦੇ, ਦੁੱਖਾਂ ਦੇ, ਗਰੀਬੀ ਦੇ ਬੰਧਨ ਖਤਮ ਹੋ ਚੁੱਕੇ ਨੇ, ਉਹ ਲੜਾਈ ਝਗੜੇ ਉਹ ਸਭ ਖਤਮ ਹੋ ਚੁੱਕੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਮੈਂ ਤੋੜਦਾ ਪ੍ਰਭੂ ਉਸ ਖਾਸ ਹਥਿਆਰ ਨੂੰ ਜੋ ਸ਼ੈਤਾਨ ਪਤੀ ਪਤਨੀ ਦੇ ਰਿਸ਼ਤੇ ਵਿੱਚ ਰਿਸ਼ਤੇ ਲਈ ਇਸਤੇਮਾਲ ਕਰਦਾ ਹੈ। ਅੱਜ ਉਹ ਪਤੀ ਪਤਨੀ ਦੇ ਰਿਸ਼ਤੇ ਨੂੰ ਤੋੜਨਾ ਚਾਹੁੰਦਾ ਹੈ, ਕਿਉਂਕਿ ਪ੍ਰਭੂ ਆਰੰਭ ਵਿੱਚ ਤੁਸੀਂ ਮੇਰੇ ਪਿਤਾ ਆਦਮ ਤੇ ਹਵਾ ਨੂੰ ਬਣਾਇਆ ਸੀ ਮੇਰੇ ਪਿਤਾ, ਉਹੀ ਰਿਸ਼ਤੇ ਨੂੰ ਉਹ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਅੱਜ ਪਰਮੇਸ਼ਵਰ ਜੋ ਹਥਿਆਰ ਸ਼ੈਤਾਨ ਪਤੀ ਪਤਨੀ ਦੇ ਵਿਰੋਧ ਵਿੱਚ ਬਣਾ ਰਿਹਾ ਹੈ, ਅੱਜ ਉਹ ਹਥਿਆਰ ਨੂੰ ਮੈਂ ਤੋੜਦਾ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਜੋ ਤਲਾਕ ਨੂੰ ਲੈ ਕੇ ਆ ਰਿਹਾ ਹੈ, ਅੱਜ ਉਹ ਤਲਾਕ ਵਾਲੇ ਹਥਿਆਰ ਨੂੰ ਮੈਂ ਤੋੜਦਾ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਸੀਂ ਮੇਰੇ ਪਿਤਾ ਮੇਰੇ ਪ੍ਰਭੂ ਆਪਣੇ ਲੋਕਾਂ ਦੇ ਨਾਲ ਹੋ ਮੇਰੇ ਪਿਤਾ, ਔਰ ਤੁਸੀਂ ਇਹ ਰਿਸ਼ਤਾ ਬਣਾਇਆ ਹੈ ਮੇਰੇ ਪਿਤਾ, ਇਹਨੂੰ ਕੋਈ ਸ਼ੈਤਾਨ ਦਾ ਹਥਿਆਰ ਨਹੀਂ ਤੋੜ ਸਕਦਾ। ਅੱਜ ਉਹ ਹਥਿਆਰਾਂ ਨੂੰ ਹੀ ਅਸੀਂ ਤੋੜਦੇ ਹਾਂ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ।
ਔਰ ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ ਆ, ਵਡਿਆਈ ਤੁਹਾਡੇ ਨਾਮ ਨੂੰ ਦਿੰਦੇ ਆ ਮੇਰੇ ਪਿਤਾ। ਔਰ ਹਰ ਗੱਲ ਵਿੱਚ ਤੁਹਾਡਾ ਸ਼ੁਕਰਗੁਜ਼ਾਰ ਕਰਦੇ ਆ ਪ੍ਰਭੂ, ਹਰ ਗੱਲ ਵਿੱਚ ਤੁਹਾਡੀ ਮਹਿਮਾ ਕਰਦੇ ਆ ਮੇਰੇ ਪਿਤਾ। ਔਰ ਮੈਂ ਪ੍ਰਾਰਥਨਾ ਕਰਦਾ ਮੇਰੇ ਪਰਮੇਸ਼ਵਰ ਕਿ ਜਿੰਨੇ ਲੋਕਾਂ ਨੇ, ਜਿੰਨੇ ਵੀ ਜਨ ਨੇ ਇਹਨਾਂ ਇਸ ਵਚਨ ਨੂੰ ਸੁਣਿਆ ਹੈ ਮੇਰੇ ਪਿਤਾ, ਔਰ ਉਹ ਇਸ ਵਚਨ ਦੇ ਦੁਆਰਾ ਆਪਣੇ ਘਰਾਂ ਵਿੱਚ ਪ੍ਰਾਰਥਨਾ ਕਰਕੇ ਉਹ ਸ਼ੈਤਾਨ ਦੇ ਹਥਿਆਰਾਂ ਨੂੰ ਤੋੜ ਦੇਣ ਮੇਰੇ ਪ੍ਰਭੂ, ਕਿਉਂਕਿ ਤੁਸੀਂ ਇਸ ਵਚਨ ਦੇ ਦੁਆਰਾ ਆਪਣੇ ਲੋਕਾਂ ਦੇ ਘਰਾਂ ਵਿੱਚ ਜਾ ਰਹੇ ਹੋ ਮੇਰੇ ਪਿਤਾ। ਪ੍ਰਭੂ, ਤੁਸੀਂ ਵਚਨ 'ਚ ਕਿਹਾ ਹੈ ਕਿ ਤੁਸੀਂ ਆਪਣਾ ਵਚਨ ਭੇਜ ਕੇ ਲੋਕਾਂ ਨੂੰ ਚੰਗਾ ਕਰਦੇ ਹੋ, ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਹੋ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਰ ਤੁਹਾਡੇ ਲੋਕ ਇਸ ਵਚਨ ਦੇ ਦੁਆਰਾ ਉਹ ਹਥਿਆਰਾਂ ਨੂੰ ਤੋੜ ਦੇਣ ਮੇਰੇ ਪਿਤਾ, ਔਰ ਤੁਹਾਡੀ ਸਾਮਰਥ ਨੂੰ ਪਾ ਲੈਣ ਮੇਰੇ ਪਿਤਾ। ਔਰ ਮੇਰੇ ਪ੍ਰਭੂ, ਇਸ ਵਚਨ ਨੂੰ ਉਹਨਾਂ ਲੋਕਾਂ ਤੱਕ ਵੀ ਭੇਜਣ ਮੇਰੇ ਪਿਤਾ, ਜਿਨ੍ਹਾਂ ਲੋਕਾਂ ਨੂੰ ਲੋੜ ਹੈ ਮੇਰੇ ਪ੍ਰਭੂ, ਜਿਨ੍ਹਾਂ ਲੋਕਾਂ ਨੂੰ, ਜਿਨ੍ਹਾਂ ਤੇ ਸ਼ੈਤਾਨ ਆਪਣੇ ਹਥਿਆਰਾਂ ਦਾ ਇਸਤੇਮਾਲ ਕਰ ਰਿਹਾ ਹੈ। ਤੁਹਾਡੇ ਅੱਜ ਲੋਕ ਜੋ ਸੁਣ ਰਹੇ ਨੇ ਪ੍ਰਭੂ, ਇਸ ਵਚਨ ਨੂੰ ਉਹਨਾਂ ਦੁਖੀ ਬਿਮਾਰਾਂ ਤੱਕ ਮੇਰੇ ਪ੍ਰਭੂ, ਜਿਨ੍ਹਾਂ ਨੂੰ ਸ਼ੈਤਾਨ ਨੇ ਜਕੜਿਆ ਹੈ, ਸ਼ੈਤਾਨ ਦੇ ਹਥਿਆਰ ਉਹਨਾਂ ਦੇ ਘਰਾਂ 'ਚ ਕੰਮ ਕਰ ਰਹੇ ਨੇ, ਉਹਨਾਂ ਤੱਕ ਭੇਜਣ ਵਾਲੇ ਬਣ ਜਾਣ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਤੁਸੀਂ ਕਿਹਾ ਹੈ ਪ੍ਰਭੂ ਕਿ ਮਸੀਹ ਵਿੱਚ ਕੀਤੀ ਗਈ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ ਮੇਰੇ ਪਿਤਾ। ਜੋ ਤੁਹਾਡੇ ਰਾਜ ਨੂੰ ਵਧਾ ਰਹੇ ਨੇ ਪ੍ਰਭੂ, ਉਹ ਮਿਹਨਤ ਕਦੇ ਵਿਅਰਥ ਨਹੀਂ ਜਾਂਦੀ ਮੇਰੇ ਪਿਤਾ। ਸੱਚਮੁੱਚ ਪਰਮੇਸ਼ਵਰ, ਜਦੋਂ ਤੁਹਾਡੇ ਲੋਕ ਪ੍ਰਾਰਥਨਾ ਕਰਨਗੇ, ਉਹਨਾਂ ਦੀ ਮਿਹਨਤ ਪ੍ਰਭੂ ਕਦੇ ਵਿਅਰਥ ਨਹੀਂ ਜਾਵੇਗੀ। ਤੁਸੀਂ ਇੱਕ ਇੱਕ ਪ੍ਰਾਰਥਨਾ ਦੇ ਦੁਆਰਾ ਸਾਰੇ ਹਥਿਆਰ ਸ਼ੈਤਾਨ ਦੇ ਅੱਜ ਨਿਕੰਮੇ ਕਰ ਦੋਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸਾਰੀ ਮਹਿਮਾ ਪ੍ਰਭੂ ਯਿਸੂ ਮੈਂ ਤੁਹਾਡੇ ਨਾਮ ਨੂੰ ਦਿੰਦਾ, ਹਰ ਗੱਲ ਵਿੱਚ ਤੁਹਾਡਾ ਧੰਨਵਾਦ ਕਰਦਾ ਹਾਂ, ਸ਼ੁਕਰਗੁਜ਼ਾਰੀ ਕਰਦਾ ਹਾਂ, ਤੁਹਾਡੀ ਮਹਿਮਾ ਤੁਹਾਡੀ ਵਡਿਆਈ ਕਰਦਾ ਇਸ ਵਚਨ ਦੇ ਲਈ ਮੇਰੇ ਪਿਤਾ, ਜੋ ਤੁਸੀਂ ਅੱਜ ਇਹ ਵਚਨ ਦਿੱਤਾ ਔਰ ਅਸੀਂ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰ ਪਾਏ ਮੇਰੇ ਪਿਤਾ। ਉਹ ਸਭ ਕੁਝ ਤੁਹਾਡੇ ਅੱਗੇ ਰੱਖਦਾ, ਹਰ ਦੁਆ ਹਰ ਪ੍ਰਾਰਥਨਾ ਪ੍ਰਭੂ ਯਿਸੂ ਤੁਹਾਡੇ ਜੀਵਤ ਜੀਵਤ ਸਾਮਰਥੀ ਨਾਮ ਚ ਪਿਤਾ ਪਰਮੇਸ਼ਰ ਦੇ ਕੋਲੋਂ ਮੰਗਦਾ ਹਾਂ। ਆਮੇਨ, amen, amen, hallelujah. God bless you. ਜੈ ਮਸੀਹ ਦੀ ਸਾਰਿਆਂ ਨੂੰ। ਔਰ ਮੈਂ ਚਾਹੁੰਦਾ ਕਿ ਤੁਸੀਂ ਸਾਰੇ ਇਸ ਵਚਨ ਦੇ ਦੁਆਰਾ ਘਰ ਵਿੱਚ ਪ੍ਰਾਰਥਨਾ ਕਰੋ। ਪਰਮੇਸ਼ਰ ਤੁਹਾਡੀ ਪ੍ਰਾਰਥਨਾ ਨੂੰ ਸੁਣ ਕੇ ਉਹ ਸ਼ੈਤਾਨ ਦੇ ਹਥਿਆਰਾਂ ਨੂੰ ਅੱਜ ਤੋੜਨਗੇ ਔਰ ਤੁਹਾਨੂੰ ਬਾਹਰ ਕੱਢਣਗੇ ਉਹਨਾਂ ਚੀਜ਼ਾਂ ਚੋਂ ਜਿੱਥੇ ਜਿੱਥੇ ਸ਼ੈਤਾਨ ਨੇ ਤੁਹਾਨੂੰ ਜਕੜਿਆ ਹੋਇਆ ਹੈ, ਜਿੱਥੇ ਜਿੱਥੇ ਉਹ ਆਪਣੇ ਹਥਿਆਰਾਂ ਦਾ ਇਸਤੇਮਾਲ ਕਰ ਰਿਹਾ। ਅੱਜ ਪਰਮੇਸ਼ਵਰ ਤੁਹਾਨੂੰ ਆਜ਼ਾਦ ਕਰਨਗੇ ਇਸ ਵਚਨ ਦੇ ਦੁਆਰਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। God bless you, praise the Lord. ਜੈ ਮਸੀਹ ਦੀ ਸਾਰਿਆਂ ਨੂੰ।